ਪਾਣੀ ਨਾ ਹੋ ਤਾਂ ਸੰਸਾਰ ਦੇ ਵਿੱਚ ਕੁਝ ਵੀ ਨਾ ਹੋਵੇ। ਇਸ ਦੀ ਕੀਮਤ ਹੁਣ ਪਤਾ ਲੱਗਦੀ ਹੈ ਜਦ ਸਾਨੂੰ ਅਜਿਹੀ ਤਸਵੀਰਾਂ ਸਾਹਮਣੇ ਆਉਂਦੀ ਹੈ ਕਿ ਜਦੋਂ ਅਸੀਂ ਇੱਕ ਅਜਿਹੀ ਥਾਂ ਤੇ ਖੜੇ ਹੋਣ ਜਿਸ ਨੂੰ ਡੈਮ ਕਿਹਾ ਜਾਂਦਾ ਹੈ ਜਾਂ ਜਿੱਥੇ ਡੈਮ ਹੁੰਦਾ ਹੈ, ਲੇਕਿਨ ਉਹ ਡੈਮ ਅੱਜ ਖਾਲੀ ਪਿਆ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਚੰਡੀਗੜ੍ਹ ਦੀ। ਇਹ ਰਾਜਸਥਾਨ ਦੀ ਤਸਵੀਰ ਨਹੀਂ ਹੈ, ਇਹ ਤਸਵੀਰ ਹੈ ਚੰਡੀਗੜ੍ਹ ਦੇ ਨਾਲ ਲੱਗਦੇ ਪਿੰਡ ਪਰਚ ਦੇ ਪਰਚ ਡੈਮ ਦੀ, ਜਿਹੜਾ ਕਿ ਹੁਣ ਰੇਗਿਸਤਾਨ ਬਣਿਆ ਹੋਇਆ ਹੈ। ਇਸ ਦਾ ਕਾਰਨ ਹੈ ਭੀਸ਼ਣ ਗਰਮੀ। ਗਰਮੀ ਦੇ ਨਾਲ ਵੱਧਦਾ ਤਾਪਮਾਨ। ਇੱਥੇ ਇਸ ਡੈਮ ਨੂੰ ਜਿੱਥੇ ਅਸੀਂ ਦੇਖ ਸਕਦੇ ਹਾਂ ਤਰੇੜਾਂ ਪਈਆਂ ਨੇ, ਦਰਾਰਾਂ ਪੈ ਗਈਆਂ ਨੇ ਡੈਮ ਦੇ ਵਿੱਚ। ਜਿੱਥੇ ਪਾਣੀ ਹੁੰਦਾ ਸੀ, ਲੋਕ ਸ਼ਾਮ ਨੂੰ ਇੱਥੇ ਆਂਦੇ ਸੀਗੇ, ਅੱਜ ਇਹ ਪੂਰੀ ਤਰੀਕੇ ਦੇ ਨਾਲ ਸੁੱਕ ਚੁੱਕਿਆ ਹੈ। ਤੇ ਜਿਹੜੇ ਜਾਨਵਰ ਨੇ, ਜਿਹੜੇ ਕਿ ਇੱਥੇ ਦੇ ਅਸੀਂ ਕਹੀਏ ਕਿ ਨਾਲ ਲੱਗਦੇ ਤੁਸੀਂ ਦੇਖ ਸਕਦੇ ਹੋ ਪਹਾੜ ਹੈ, ਜੰਗਲ ਹੈ, ਉਹ ਜਾਨਵਰ ਇੱਥੇ ਹੁਣ ਪਾਣੀ ਦੀ ਤਲਾਸ਼ ਦੇ ਵਿੱਚ ਘੁੰਮ ਰਹੇ ਹੈ। ਤੇ ਇਸ ਦੇ ਨਾਲ ਜਿਹੜਾ ਆਮ ਜਨਜੀਵਨ ਤਾਂ ਅਸਤ ਵਿਅਸਤ ਹੋ ਹੀ ਰਿਹਾ ਹੈ ਤੇ ਜਾਨਵਰ ਜਿਨ੍ਹਾਂ ਨੂੰ ਪਾਣੀ ਨਹੀਂ ਮਿਲ ਰਿਹਾ, ਉਹਨਾਂ ਦੀ ਮੌਤ ਵੀ ਹੋ ਰਹੀ ਹੈ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਦਿਖਾ ਰਹੀ ਹੈ ਕਿ ਪਾਣੀ ਦੀ ਕੀਮਤ ਕੀ ਹੈ ਤੇ ਇਸ ਕੀਮਤ ਨੂੰ ਸਾਨੂੰ ਸਮਝਣਾ ਚਾਹੀਦਾ ਹੈ। ਇਸ ਤੋਂ ਇਲਾਵਾ ਇਹ ਵੀ ਤੁਹਾਨੂੰ ਦੱਸ ਦਿੰਦੇ ਕਿ ਮੌਸਮ ਵਿਭਾਗ ਨੇ ਜਿਹੜੀ ਸੰਭਾਵਨਾ ਜਤਾਈ ਸੀ ਕਿ ਤਾਪਮਾਨ ਦੇ ਵਿੱਚ ਵਾਧਾ ਹੋਗਾ, ਤੇ ਤਾਪਮਾਨ ਦੇ ਵਿੱਚ ਵਾਧਾ ਜਿਹੜਾ ਹੁਣ ਦੇਖਣ ਨੂੰ ਵੀ ਮਿਲ ਰਿਹਾ ਹੈ। ਬੀਤੇ ਚਾਰ ਦਿਨਾਂ ਦੇ ਵਿੱਚ ਹੀਟ ਵੇਵ ਨੇ ਅੱਤ ਮਚਾਈ ਹੋਈ ਹੈ। ਛਿਆਲੀ ਸੰਤਾਲੀ ਡਿਗਰੀ ਤਾਪਮਾਨ ਜਿਹੜਾ ਹੈ ਉਹ ਪੰਜਾਬ ਹਰਿਆਣਾ ਦੇ ਕਈ ਹਿੱਸਿਆਂ ਦੇ ਵਿੱਚ ਦਰਜ ਕੀਤਾ ਗਿਆ ਹੈ। ਇਸ ਤੋਂ ਇਲਾਵਾ ਚੰਡੀਗੜ੍ਹ ਦੀ ਗੱਲ ਕਰੀਏ ਤੇ ਤਰਤਾਲੀ ਡਿਗਰੀ ਸੈਲਸੀਅਸ, ਚੁਤਾਲੀ ਡਿਗਰੀ ਸੈਲਸੀਅਸ ਅਮੂਮਨ ਤਾਪਮਾਨ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਤੇ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਾਪਮਾਨ ਹੋਰ ਵੀ ਜ਼ਿਆਦਾ ਵਧੇਗਾ, ਯਾਨੀ ਕਿ ਹੀਟ ਵੇਵ ਵਧੇਗੀ, ਜਿਸ ਦੇ ਕਾਰਨ ਲੋਕਾਂ ਨੂੰ ਗਰਮੀ ਤੋਂ ਫਿਲਹਾਲ ਰਾਹਤ ਨਹੀਂ ਮਿਲੇਗੀ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਜ਼ੂ ਦੇ ਵਿੱਚ ਜਿਹੜੇ ਜੀਵ ਜੰਤੂ ਨੇ, ਜਿਹੜੇ ਜਾਨਵਰ ਨੇ, ਉਹਨਾਂ ਨੂੰ ਪਾਣੀ ਦੀ ਵਿਵਸਥਾ ਪਹੁੰਚਾਈ ਜਾ ਰਹੀ ਹੈ, ਲੇਕਿਨ ਜਿਹੜੇ ਅਜਿਹੇ ਜਾਨਵਰ ਨੇ ਜਿਹੜੇ ਕਿ ਪੂਰੀ ਤਰੀਕੇ ਨਾਲ ਨਿਰਭਰ ਕਰਦੇ ਹੈ ਡੈਮਸ ਦੇ ਪਾਣੀਆਂ ਤੋਂ, ਮੀਂਹ ਦੇ ਪਾਣੀ ਤੋਂ, ਉਹਨਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ, ਕਿਉਂਕਿ ਇਸ ਜੰਗਲ ਦੇ ਵਿੱਚ ਬਹੁਤ ਘੱਟ ਅਜਿਹੀ ਥਾਵਾਂ ਨੇ ਜਿੱਥੇ ਕਿ ਪਾਣੀ ਹੁੰਦਾ ਸੀ ਅਤੇ ਜਿੱਥੇ ਪਾਣੀ ਹੋਣਾ ਸੀ ਉਹ ਅੱਜ ਸੁੱਕਿਆ ਪਿਆ ਹੈ, ਡਰਾਈ ਹੈ ਬਿਲਕੁਲ, ਕੁਝ ਇੱਥੇ ਨਜ਼ਰ ਨਹੀਂ ਆ ਰਿਹਾ। ਤੇ ਤੁਸੀਂ ਆਸੇ-ਪਾਸੇ ਦੇਖ ਵੀ ਸਕਦੇ ਹੋ ਕਿ ਤੁਹਾਨੂੰ ਇੱਥੇ ਕੁਝ ਨਜ਼ਰ ਨਹੀਂ ਆ ਰਿਹਾ ਹੈ ਜੰਗਲ ਤੋਂ ਇਲਾਵਾ, ਅਤੇ ਜਿਹੜਾ ਪਹਾੜ ਹੈ ਉਹ ਤੁਹਾਨੂੰ ਨਜ਼ਰ ਆ ਰਹੇ ਹੋਣੇ ਆ, ਲੇਕਿਨ ਇਨ ਜਾਨਵਰਾਂ ਨੂੰ ਪਾਣੀ ਪਿਲਾਉਣ ਵਾਲਾ ਇੱਥੇ ਕੋਈ ਵੀ ਨਹੀਂ ਹੈ। ਤੇ ਪਾਣੀ ਨਾ ਹੋਣ ਕਰਕੇ ਇਸ ਜੰਗਲ ਦੇ ਆਸ-ਪਾਸ ਦੇ ਜਿਹੜੇ ਜੀਵ ਜੰਤੂ ਨੇ, ਜਿਹੜੇ ਜਾਨਵਰ ਨੇ, ਉਹਨਾਂ ਵਿੱਚੋਂ ਕਈਆਂ ਦੀ ਜਿਹੜੀ ਹੈ ਉਹ ਮੌਤ ਵੀ ਹੋ ਚੁੱਕੀ ਹੈ ਤੇ ਉਹਨਾਂ ਦੇ ਕੰਕਾਲ ਵੀ ਇੱਥੇ ਨਜ਼ਰ ਆ ਰਹੇ ਨੇ। ਤੇ ਆਪਣੇ ਆਪ ਦੇ ਵਿੱਚ ਇਹ ਤਸਵੀਰਾਂ ਦਿਖਾ ਰਹੀ ਹੈ ਕਿ ਆਖਿਰ ਮੌਸਮ ਨੇ ਨਾ ਸਿਰਫ ਇਨਸਾਨਾਂ ਤੇ ਜਿਹੜੀ ਹੈ ਉਹਨਾਂ ਨੂੰ ਉਸ ਦਾ ਫਰਕ ਪੈ ਰਿਹਾ, ਬਲਕਿ ਜਾਨਵਰਾਂ ਤੇ ਵੀ, ਖਾਸ ਕਰ ਅਜਿਹੇ ਜਾਨਵਰ ਜਿਹੜੇ ਕਿ ਪਾਣੀ ਤੇ ਨਿਰਭਰ ਕਰਦੇ ਹੈ ਇਸ ਡੈਮ ਤੋਂ। ਤਾਂ ਆਪਣੇ ਆਪ ਦੇ ਵਿੱਚ ਇਹ ਹੁਣ ਵੀ ਜਿਹੜੇ ਤਾਪਮਾਨ ਦੀ ਗੱਲ ਕਰੀਏ ਤੇ ਲਗਭਗ ਚੁਤਾਲੀ ਡਿਗਰੀ ਸੈਲਸੀਅਸ ਤਾਪਮਾਨ ਜਿਹੜਾ ਇੱਥੇ ਦਾ ਦਰਜ ਕੀਤਾ ਜਾ ਰਿਹਾ ਹੈ ਅਤੇ ਜਿਹੜੀ ਹਵਾਵਾਂ ਵੀ ਨੇ, ਕਿਉਂਕਿ ਇਸ ਦੇ ਨਾਲ ਹੀ ਅਸੀਂ ਇਹ ਵੀ ਦੇਖਦੇ ਹਾਂ ਕਿ ਹਿਊਮਿਡਿਟੀ ਵੀ ਵੱਧਦੀ ਹੈ। ਹਿਊਮਿਡਿਟੀ ਹਾਲਾਂਕਿ ਘੱਟ ਨੇ, ਲੇਕਿਨ ਜਿਹੜੀ ਹਵਾ ਚੱਲ ਰਹੀ ਉਹ ਵੀ ਗਰਮ ਹਵਾ, ਲੂ ਜਿਸ ਨੂੰ ਅਸੀਂ ਕਹਿੰਦੇ ਹਾਂ, ਉਹ ਇੱਥੇ ਮਹਿਸੂਸ ਕੀਤੀ ਜਾ ਰਹੀ ਹੈ। ਤੇ ਇੱਕ ਦੂਜੇ ਤੇ ਡਿਪੈਂਡ ਹੋਣ ਵਾਲੇ ਜਾਨਵਰ ਤੁਸੀਂ ਦੇਖ ਸਕਦੇ ਹੋ ਉੱਥੇ ਤਸਵੀਰਾਂ, ਕਿੰਨੀ ਪਿਆਰੀ ਤਸਵੀਰ ਨਜ਼ਰ ਆ ਰਹੀ, ਜਿੱਥੇ ਗਾਂ ਹੈ, ਗਾਂ ਦੇ ਉੱਤੇ ਚਿੜੀਆ ਹੈ, ਚਿੜੀਆ ਦੇ ਥੱਲੇ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਇੱਕ ਹੋਰ ਜਿਹੜਾ ਹੈ ਪੰਛੀ ਚੱਲ ਰਿਹਾ ਨਾਲ। ਤੇ ਇਹ ਤਸਵੀਰਾਂ ਇਸ ਡੈਮ ਦੇ ਵਿੱਚ ਨਜ਼ਰ ਆ ਰਹੀ ਤੇ ਲਗਭਗ ਜੇ ਮੈਂ ਇੱਥੋਂ ਮੰਨ ਕੇ ਚੱਲਾਂ ਤਾਂ ਇੱਕ ਕਿਲੋਮੀਟਰ ਤੱਕ ਇਹੀ ਨਜ਼ਾਰਾ ਨਜ਼ਰ ਆ ਰਿਹਾ ਹੈ, ਕਿਉਂਕਿ ਇਹ ਡੈਮ ਦੀ ਜਿਹੜੀ ਡੈਪਥ ਹੈ ਵੈਸੇ ਬਹੁਤ ਜ਼ਿਆਦਾ ਡੂੰਘੀ ਹੁੰਦੀ ਸੀ ਤੇ ਲੋਕਾਂ ਨੂੰ ਹਿਦਾਇਤਾਂ ਦਿੱਤੀਆਂ ਗਈਆਂ ਸੀ। ਜੇਕਰ ਉੱਥੇ ਬੋਰਡ ਵੀ ਤੁਸੀਂ ਦੇਖੋਗੇ ਤੇ ਤੁਹਾਨੂੰ ਇੱਥੇ ਲਿਖਿਆ ਹੋਏਗਾ ਕਿ ਇਸ ਡੈਮ ਇਹ ਇਹ ਜਿਹੜਾ ਡੈਮ ਹੈ ਬਹੁਤ ਡੂੰਘਾ ਹੈ ਤੇ ਇਸ ਦੇ ਅੰਦਰ ਨਾ ਜਿਹੜਾ ਉਹ ਨਜ਼ਦੀਕ ਲੋਕੀ ਨਾ ਜਾਣ। ਲੇਕਿਨ ਅੱਜ ਇਹ ਡੈਮ ਪਾਣੀ ਮੰਗ ਰਿਹਾ ਹੈ, ਪਾਣੀ ਦੀ ਤਲਾਸ਼ ਦੇ ਵਿੱਚ ਹੈ, ਕਿਉਂਕਿ ਇੱਥੇ ਪੂਰੀ ਤਰੀਕੇ ਨਾਲ ਡਰਾਈਨੈਸ ਨਜ਼ਰ ਆ ਰਹੀ ਹੈ। ਤੇ ਮਈ ਦੇ ਮਹੀਨੇ ਦੇ ਵਿੱਚ ਜਾਂ ਜਿਹੜਾ ਅਸੀਂ ਕਹੀਏ ਕਿ ਮੀਂਹ ਵੀ ਇਸ ਵਾਰੀ ਵਧੀਆ ਨਹੀਂ ਹੋਇਆ, ਜਿਸ ਕਰਕੇ ਅੱਜ ਇਹ ਹਾਲਾਤ ਨੇ ਕਿ ਡੈਮ ਜਿਹੜਾ ਹੈ ਉਹ ਪੂਰੀ ਤਰੀਕੇ ਨਾਲ ਡਰਾਈ ਹੋ ਚੁੱਕਿਆ ਹੈ ਤੇ ਆਉਣ ਵਾਲੇ ਚਾਰ ਪੰਜ ਦਿਨਾਂ ਦੇ ਵਿੱਚ ਵੀ ਕੋਈ ਸੰਭਾਵਨਾ ਨਹੀਂ ਹੈ ਕਿ ਮੀਂਹ ਪਏਗਾ ਤੇ ਇਸ ਡੈਮ ਦੇ ਵਿੱਚ ਪਾਣੀ ਆਏਗਾ। ਥੋੜਾ ਬਹੁਤਾ ਪਾਣੀ ਤੁਹਾਨੂੰ ਸਾਈਡ ਤੇ ਜ਼ਰੂਰ ਨਜ਼ਰ ਆ ਰਿਹਾ ਹੋਣਾ, ਲੇਕਿਨ ਉਹ ਵੀ ਬਹੁਤ ਥੋੜਾ ਹੈ। ਤੇ ਕਿਸ਼ਤੀਆਂ ਵੀ ਇੱਥੇ ਹੋਈਆਂ ਪੜੀਆਂ ਹੋਈਆਂ ਨੇ, ਪਈਆਂ ਹੋਈਆਂ ਨੇ, ਕਿਉਂਕਿ ਲੋਕੀ ਇੱਥੇ ਪਹਿਲੇ ਕਿਸ਼ਤੀਆਂ ਦੇ ਨਾਲ ਜਿਹੜਾ ਦੇਖਣ ਵੀ ਆਉਂਦੇ ਸੀ। ਰਾਤ ਸ਼ਾਮ ਦੇ ਵੇਲੇ ਜਿਹੜਾ ਨਜ਼ਾਰਾ ਹੁੰਦਾ ਸੀ ਉਹ ਵੀ ਖੂਬਸੂਰਤ ਹੁੰਦਾ ਸੀ, ਲੇਕਿਨ ਹੁਣੇ ਪੂਰੇ ਤਰੀਕੇ ਨਾਲ ਡਰਾਈ ਹੈ ਤੇ ਇੱਥੇ ਲੋਕਾਂ ਨੂੰ ਹੁਣ ਮਹਿਸੂਸ ਹੋ ਜਾਏਗਾ ਕਿ ਪਾਣੀ ਦੀ ਕੀਮਤ ਕਿੰਨੀ ਕੀ ਜ਼ਿਆਦਾ ਹੈ, ਕਿ ਅੱਜ ਗਰਾਊਂਡ ਲੈਵਲ ਵਾਟਰ ਬਿਲਕੁਲ ਵੀ ਨਹੀਂ ਹੈ ਅਤੇ ਮੌਸਮ ਦੇ ਵਿੱਚ ਤਬਦੀਲੀ ਨਾ ਹੋਣ ਕਰਕੇ ਨਾ ਸਿਰਫ ਜਿਹੜੇ ਹੇਠਲੇ ਖੇਤਰ ਨੇ ਬਲਕਿ ਪਹਾੜੀ ਖੇਤਰ ਵੀ ਜਿਹੜੇ ਨੇ ਉਹ ਪੂਰੀ ਤਰੀਕੇ ਨਾਲ ਹੀਟ ਵੇਵ ਦੇ ਨਾਲ ਜੂਝ ਰਹੇ ਨੇ। ਕੈਮਰਾ ਪਰਸਨ ਵਿਕਾਸ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.